ਤੁਸੀਂ ਦੇਖ ਰਹੇ ਹੋ Police Darpan ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਅੱਜ ਮਿੱਠਾਪੁਰ ਦੇ ਵਿੱਚ ਵੋਲਟੇਜ ਦੀ ਕਮੀ ਨੂੰ ਲੈ ਕੇ ਔਰ ਤਾਰਾਂ ਡਾਊਨ ਹੋਣ ਕਰਕੇ ਪ੍ਰਸ਼ਾਸਨ ਵੱਲੋਂ ਕੰਮ ਕਰਵਾਏ ਜਾ ਰਹੇ ਨੇ ਬਿਜਲੀ ਦੇ। ਚਲੋ ਆਓ, ਸਾਡੇ ਨਾਲ ਪ੍ਰੋਫੈਸਰ ਜੀ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਪ੍ਰੋਫੈਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਨਾਮ ਜੀ ਤੁਹਾਡਾ?
ਅਹ ਮੇਰਾ ਪ੍ਰੋਫੈਸਰ ਵਿਸ਼ਵ ਬੰਧੂ ਵਰਮਾ ਜੀ।
ਹਾਂਜੀ, ਤੇ ਸਰ, ਜਿਹਦਾ ਇੱਥੇ ਤਾਰਾਂ ਦੀ ਤਾਰਾਂ ਥੋੜੀਆਂ ਡਾਊਨ ਸੀ ਤੇ ਵੋਲਟੇਜ ਦੀ ਵੀ ਕਮੀ, ਉਹਦੇ ਬਾਰੇ ਤੁਸੀਂ ਹੁਣ ਪ੍ਰਸ਼ਾਸਨ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਚਿੱਠੀ ਪਾਈ ਹੋਈ ਹੈ। ਸਭ ਤੋਂ ਪਹਿਲਾਂ ਤਾਂ ਅੱਜ ਖੰਭੇ ਲੱਗਣ ਲੱਗੇ ਆ। ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਇਲਾਕੇ ਦੇ ਕਾਉਂਸਲਰ, ਡਿਪਟੀ ਮੇਅਰ, ਠੀਕ ਹੈ ਜੀ, ਸਾਡੇ ਦੋਨਾਂ ਦਾ, ਇੱਕ ਮਲਕੀਤ ਸਿੰਘ ਸੁਭਾਨਾ ਜੀ ਤੇ ਵਿਨੀਤ ਤੀਰਥ ਜੀ ਦਾ, ਦੋਨਾਂ ਸ- ਆਪਾਂ thank ਕਰਨਾ ਚਾਹੁੰਦੇ ਆ ਕਿ ਅੱਜ ਖੰਭੇ ਉਹਨਾਂ ਨੇ ਵਾਅਦਾ ਕੀਤਾ ਸੀ, ਅੱਜ ਖੰਭੇ ਸਾਡੇ ਲੱਗਣ ਲੱਗੇ ਆ ਤੇ ਸਾਨੂੰ ਉਮੀਦ ਹੈ ਕਿ ਜਲਦੀ ਹੀ ਸਾਡਾ ਜਿਹੜਾ ਟਰਾਂਸਫਾਰਮਰ ਦੀ ਫਲਕਚੁਏਸ਼ਨ ਦੀ ਪ੍ਰੋਬਲਮ ਹੈ, ਉਹ ਵੀ ਜਲਦੀ ਦੂਰ ਹੋ ਜਾਏਗੀ। ਸਾਡੇ ਇਲਾਕੇ ਦੇ ਜਿਹੜੇ ਨਾਹਰ ਸਾਹਿਬ ਹੈ ਪ੍ਰਧਾਨ ਜੀ, ਇਹਨਾਂ ਨੇ ਅੱਗੇ ਹੋ ਕੇ ਕੰਮ ਕਰਵਾਇਆ, ਇਹਨਾਂ ਦਾ ਮੈਂ ਬੇਹੱਦ ਸ਼ੁਕਰਗੁਜ਼ਾਰ ਹਾਂ ਜੀ, ਠੀਕ ਹੈ ਜੀ। ਤੇ
ਤੇ ਵੈਸੇ ਇੱਥੇ ਸੜਕ ਦੀ ਵੀ ਲੋੜ ਆ ਨਾ ਜੀ?
ਜੀ ਜੀ, ਸੜਕ ਦਾ ਵੀ ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਜੀ, ਸੜਕ ਪਏਗੀ ਇੱਥੇ, ਫਲਕਚੁਏਸ਼ਨ ਟਰਾਂਸਫਾਰਮਰ ਦੀ ਉਹ ਵੀ ਠੀਕ ਹੋਏਗਾ, ਠੀਕ ਹੈ ਜੀ। ਸਾਨੂੰ ਸੀਵਰੇਜ, ਸੜਕ, ਸਭ ਕੁਝ ਉਹਨਾਂ ਨੇ ਪ੍ਰੋਮਿਸ ਕੀਤਾ ਸੀ, ਇੱਕ ਇੱਕ ਕਰਕੇ ਸਭ ਕੰਮ ਹੋ ਰਿਹਾ। ਪਹਿਲਾਂ ਸਾਡੇ ਇੱਥੇ ਇੱਕ ਡੰਪ ਸੀ ਇਲੀਗਲ, ਉਹਨਾਂ ਨੇ ਇਲੈਕਸ਼ਨਾਂ ਦੇ ਪਹਿਲਾਂ ਹੀ ਸਭ ਤੋਂ ਪਹਿਲਾਂ ਉਹ ਡੰਪ ਕਲੀਅਰ ਕਰਵਾਇਆ। ਸਾਡੇ ਤਿੰਨ ਚਾਰ ਸਾਲ ਦੀ ਪ੍ਰੋਬਲਮ ਸੀ, ਉਹ ਸੌਰਟ ਆਊਟ ਕੀਤੀ ਸਾਡੀ ਤੇ ਉਹ ਬਹੁਤ ਵੱਡਾ ਕੰਮ ਅੜਿਆ ਸੀ। ਤੇ ਖੰਭੇ ਅਸੀਂ ਚਾਰ ਸਾਲ ਹੋ ਗਏ ਸੀ ਖੰਭਿਆਂ ਖੰਭਿਆਂ ਕਰਦੇ ਪਏ ਸੀ, ਉਹਨਾਂ ਨੇ ਦਸ ਦਿਨ ਨਹੀਂ ਲਾਏ ਸਾਨੂੰ।
ਤੁਸੀਂ ਮੇਅਰ ਸਾਹਿਬ ਦਾ?
ਮੈਂ ਕਿਹਾ ਬਿ- ਬਿਲਕੁਲ ਜੀ, ਮੇਅਰ ਸਾਹਿਬ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਉਹਨਾਂ ਦਾ ਤੇ ਹਾਂਜੀ ਹਾਂਜੀ।
ਧੰਨਵਾਦ।
Thank you ਜੀ, thank you.
ਸਾਡੇ ਨਾਲ ਮਿੱਠਾਪੁਰ ਤੋਂ ਰਜਿੰਦਰ ਜੀ ਨੇ। ਰਜਿੰਦਰ ਜੀ, ਨਮਸਕਾਰ।
ਨਮਸਕਾਰ ਜੀ, ਨਮਸਕਾਰ।
ਹਾਂਜੀ ਰਜਿੰਦਰ ਜੀ, ਜਿਹੜਾ ਕੰਮ ਹੋ ਰਿਹਾ ਬਿਜਲੀ ਬੋਰਡ ਤੋਂ ਅੱਜ ਜੋ ਵੀ ਹੋ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋ?
ਹਾਂਜੀ ਹਾਂਜੀ। ਇਹ ਨਾ ਸਮੱਸਿਆ ਸਾਡੀ ਚਾਰ ਪੰਜ ਸਾਲ ਤੋਂ ਬਹੁਤ ਸੀ। ਇਲੈਕਸ਼ਨ ਦੇ ਟਾਈਮ 'ਚ ਮਲਕੀਤ ਭਾਜੀ ਆਏ ਜਦੋਂ ਸੀ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਮੇਰੇ ਜਿੱਤਣ ਤੋਂ ਬਾਅਦ ਜੋ ਜੋ ਤੁਹਾਡੀਆਂ ਸਮੱਸਿਆਵਾਂ ਤੁਸੀਂ ਨੋਟ ਕਰਾਇਓ, ਉਹਦਾ ਮਸਲਾ ਹੱਲ ਕੀਤਾ ਜਾਊਗਾ। ਔਰ ਸਾਨੂੰ ਖੁਸ਼ੀ ਆ ਕਿ ਮਹੱਲੇ ਵਾਲੇ ਬਹੁਤ ਦੁਖੀ ਸੀਗੇ ਔਰ ਉਹਨਾਂ ਨੇ ਸਾਡੀ ਸਮੱਸਿਆਵਾਂ ਸੁਣੀਆਂ ਔਰ ਇੱਕ ਇੱਕ ਕਰਕੇ ਹੱਲ ਕਰਾ ਰਹੇ ਆ। ਇਹ ਤਾਂ ਅਸੀਂ ਮਲਕੀਤ ਭਾਜੀ ਦਾ, ਜੋ ਸਾਡੇ ਡਿਪਟੀ ਮੇਅਰ ਨੇ ਤੇ ਮੌਕੇ ਤੇ ਸਾਡੇ ਕਾਉਂਸਲਰ ਵੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਇੱਕ ਇੱਕ ਕਰਕੇ ਸਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਵਾ ਰਹੇ ਆ।
ਸਾਡੇ ਨਾਲ ਮਿੱਠਾਪੁਰ ਤੋਂ ਆਰ ਕੇ ਨਾਹਰ ਜੀ ਨੇ। ਹਾਂਜੀ ਨਾਹਰ ਸਾਹਿਬ, ਤੁਸੀਂ ਦੱਸੋ ਜੀ, ਆ ਜਿਹੜਾ ਕੰਮ ਹੋ ਰਿਹਾ ਔਰ ਆਪਣੇ ਕਾਉਂਸਲਰ ਸਾਹਿਬ ਕਰਾ ਰਹੇ, ਆਪਣੇ ਪ੍ਰੋਮਿਸ ਪੂਰੇ ਕਰ ਰਹੇ ਨੇ, ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋ?
ਸਭ ਤੋਂ ਪਹਿਲਾਂ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੀਡੀਆ ਦਾ, ਜਿਨ੍ਹਾਂ ਨੇ ਸਾਡੀ ਖਬਰ ਨੂੰ ਦੇਸ਼ ਵਿਦੇਸ਼ ਤੱਕ ਪਹੁੰਚਾਉਣਾ। ਫਿਰ ਅਸੀਂ ਧੰਨਵਾਦ ਕਰਦੇ ਹਾਂ ਮਲਕੀਤ ਸੁਭਾਨਾ ਜੀ, ਡਿਪਟੀ ਮੇਅਰ, ਸਾਡੇ ਕੌਂਸਲਰ ਵੀ ਨੇ। ਉਸ ਤੋਂ ਬਾਅਦ ਮੈਡਮ ਰਾਜਵਿੰਦਰ ਕੌਰ ਥਿਆੜਾ, ਸਾਡੇ ਹਲਕਾ ਇੰਚਾਰਜ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ। ਉਸ ਤੋਂ ਬਾਅਦ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਦੀਪਕ ਬਾਲੀ ਜੀ ਦਾ, ਜਿਨ੍ਹਾਂ ਦੇ ਸਾਰਾ ਇਹ ਸਹਿਯੋਗ ਦੇ ਨਾਲ ਇਹ ਕੰਮ ਹੋ ਰਿਹਾ। ਬਹੁਤ ਇੱਥੇ ਵਿਕਾਸ ਰੁਕਿਆ ਹੋਇਆ ਸੀਗਾ, ਤਾਰਾਂ ਬਹੁਤ ਨੀਵੀਆਂ ਸੀ ਪਿੱਛੇ। ਤੁਸੀਂ ਆਪਣਾ ਕੈਮਰਾ ਇੱਕ ਵਾਰੀ ਜ਼ਰੂਰ ਉੱਥੇ ਮਾਰਨਾ ਤਾਰਾਂ ਦੇ ਉੱਤੇ।
ਟਰਾ- ਟਰਾਲੀ ਲੰਘਣੀ ਮੁਸ਼ਕਲ ਸੀਗੀ, ਜਿਹਦੇ ਵਿੱਚ ਇਹ ਤਾਰਾਂ ਸਾਰੀਆਂ ਚੱਕੀਆਂ ਜਾਣੀਆਂ, ਹੁਣ ਉੱਪਰ ਚੱਲ ਜਾਣੀਆਂ, ਘਰ ਬਣਾਉਣੇ ਬਹੁਤ ਸੌਖੇ ਹੋ ਜਾਣੇ ਸਭ ਨੂੰ। ਜੋ ਜੋ ਵਾਅਦੇ ਕੀਤੇ ਆ ਸਾਰੇ ਉਹ ਪੂਤੇ- ਪੂਰੇ ਕੀਤੇ ਜਾਣਗੇ।
ਬਿਜਲੀ ਦੀ ਵੀ ਸ਼ਾਰਟੇਜ ਸੀਗੀ ਜੀ ਇੱਥੇ ਬਿਜਲੀ?
ਬਿਜਲੀ ਦੀ ਬਹੁਤ ਸ਼ਾਰਟੇਜ ਸੀਗੀ। ਉਹ ਹੁਣ ਟਰਾਂਸਫਾਰਮਰ ਦੀ ਵੀ ਬੇਨਤੀ ਅਸੀਂ ਕਰਾਂਗੇ ਉਹਨਾਂ ਨੂੰ ਕਿ ਸਾਡਾ ਟਰਾਂਸਫਾਰਮਰ ਹੈ ਜਿਹੜਾ ਵੱਡਾ ਕੀਤਾ ਜਾਵੇ, ਛੋਟਾ ਆ।
ਜਿੱਥੇ ਸੁਭਾਨਾ ਜੀ ਇੰਨਾ ਵਧੀਆ ਕੰਮ ਕਰ ਰਹੇ ਸਾਰੇ ਪਾਸੇ, ਠੀਕ ਹੈ ਜੀ, ਔਰ ਉਹਨਾਂ ਤੋਂ ਇਹ ਸੜਕ ਦੀ ਵੀ ਮੰਗ ਕੀਤੀ ਜਾਊਗੀ?
ਸੜਕਾਂ ਦਾ ਉਹਨਾਂ ਨੇ ਟੈਂਡਰ ਪਾ ਦਿੱਤਾ ਆ ਆਲਮੋਸਟ, ਸ਼ਾਇਦ ਅਗਲੇ ਮਹੀਨੇ ਜਾਂ ਇਸ ਮਹੀਨੇ 'ਚ ਹੋ ਜਾਊਗਾ। ਉਹਨਾਂ ਨੇ ਕਰ ਕਹਿਤਾ ਸੀ ਸਾਨੂੰ ਕੱਲ੍ਹ ਹੀ।
ਕੋਈ ਉਹਨਾਂ ਤੋਂ ਹੋਰ ਮੰਗ ਇਸ ਤੋਂ ਇਲਾਵਾ?
ਮੰਗ ਅਸੀਂ ਜੋ ਕਹਿੰਦੇ ਆ ਉਹ ਪੂਰਾ ਕਰੀ ਜਾ ਰਹੇ ਆ ਹੌਲੀ ਹੌਲੀ, ਜਿਸ ਹਿਸਾਬ ਨਾਲ ਉਹਨਾਂ ਨੂੰ ਕੋਲੋਂ ਬਜਟ ਜਾਂ ਕੋਈ ਉਹਨਾਂ ਦੇ ਪੂਰੇ ਹੋ ਰਹੇ ਆ, ਪਿੱਛੋਂ ਸਰਕਾਰ ਕਰ ਰਹੀ ਆ, ਉਹ ਉਹ ਸਾਰੇ ਪੂਰੇ ਕਰ ਰਹੇ ਆ।
ਧੰਨਵਾਦ।
Thank you.
ਨਹੀਂ, ਚੱਲ ਬਸ।